ਸਹੀ ਆ, ਸਹੀ ਆ।
ਹੁਣ ਤਾਂ ਨਹੀਂ ਫੜਕਦਾ। ਨਾ ਹੌਲੀ ਆ ਹੁਣ ਇਦੋਂ ਹੌਲੀ।
ਮੁੜਕਦਾ ਤਾਂ ਅੱਗੇ ਵੀ ਨਹੀਂ ਸੀ, ਪੱਲੜ ਲੈਂਦਾ ਸੀ।
ਅੱਛਾ।
ਨਹੀਂ।
ਹੁਣ ਤਾਂ ਹੌਲੀ ਆ, ਉਦੋਂ ਸੀਗਾ ਮੈਂ
ਤੂੰ ਚਲਾਉਣਾ, ਤੂੰ ਚਲਾਉਣਾ ਆਹ ਤੂੰ ਚਲਾ, ਹੌਲੀ ਚੱਲੀ।
ਬੰਨ ਲਓ ਛੇਤੀ।
ਮੈਂ ਬੰਨੀ ਆ ਕਿਵੇਂ? ਤੂੰ ਆ ਖੜ ਜੋ ਵੇ ਜਮੇ ਮੁੰਡੇ ਨਾ ਬਸ।
ਬੰਨ ਦੇ ਛੇਤੀ ਯਾਰ, ਯਾਰ ਇੰਨਾ ਟਾਈਮ ਯਾਰ।
ਤੂੰ ਤਾਂ ਕਹਿੰਦੀ ਮੈਨੂੰ ਹਿਸਾਬ ਆ, ਬੰਨ ਫਿਰ ਜਲਦੀ।
ਇੱਥੇ ਇੱਥੇ ਨਹੀਂ ਸਾਲ ਕੱਢਣਾ।
ਕੁਛ ਨਹੀਂ, ਟੇਢਾ ਕਰ ਲਾ। ਹਾਂਜੀ, ਬਾਬਾ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਾਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਜੀ। ਇੱਥੇ ਤਕਰੀਬਨ ਰਾਤ ਦੇ ਵੱਜ ਗਏ ਸੀ ਅੱਠ ਤੇ ਆਪਾਂ ਪਹੁੰਚ ਗਏ ਸੀਗੇ ਨਾਨਕਸਰ ਕਲੇਰਾ ਜਗਰਾਉਂ। ਤੇ ਉਦੋਂ ਬਾਅਦ ਚੋਂ ਸਾਰੀ ਸੰਗਤ ਨੇ ਉਤਰ ਕੇ ਆਪਾਂ ਅੱਗੇ ਦਾ ਤੁਹਾਨੂੰ ਵੀਡੀਓ ਉੱਦਾਂ ਹੀ ਸ਼ੂਟ ਕਰਕੇ ਦਿਖਾ ਦਿੰਦੇ ਹਾਂ।
ਸਾਨੂੰ ਦੱਸੀ ਗੱਲ ਨਹੀਂ, ਉਹ ਜਿਹੜਾ ਭੋਲਾ ਸਕੂਟਰ ਵਾਲਾ ਮਰ ਗਿਆ, ਉਹਦੀ ਗੱਲ ਕਰਦੇ। ਉਹ ਕੀ ਹੋਇਆ? ਹਾਂ, ਗਿਆ ਬੱਚੇ ਚੱਕ ਉਹ ਜਿਹੜਾ ਜਿਹੜਾ ਪਾਉਣ ਵਾਲਾ ਉਹਦਾ ਲੱਤਾਂ ਵੱਡੇ ਟਿੱਕਰਾਂ ਲੈ ਆਇਆ। ਤੂੰ ਕਿੱਥੇ ਲੈ ਕੇ ਖੜਿਆ ਸੀ? ਚੱਕ ਲਿਆ ਦੱਸ ਬੰਦ ਕਰਦੀ ਆ ਆਪਣੇ।
ਧਿਆਨ ਨਾਲ ਤੁਰੀ ਹੁਣ, ਪਜਾਮਾ ਨਾ ਪਿਆ, ਪਜਾਮਾ ਨਾ ਪਿਆ, ਤਾਂ ਚੱਕ ਲੈ। ਬਾਰਾਂ ਵਜੇ ਬਾਅਦ ਸਾਰੇ ਦੀ ਬਣਾ ਦੇ ਵੇਖ ਕੇ।
ਜਿਹੜੇ ਬਾਹਰ ਦੀ ਲਾ ਵੀ ਦੇ ਹੁੰਦੇ ਆ।
ਚੱਲ ਹੁਣ ਇੱਕ ਥਾਂ ਹੀ ਲਾ ਦੇ।
ਲਾਲਾ ਨਾ ਬਿਮਾਰ ਕਰ ਦਿਓ।
ਜੇ ਲਾਲਾ ਬਿਮਾਰ ਹੋ ਗਿਆ, ਸਾਰਿਆਂ ਦੀ ਰੇਲ ਕੋਈ ਨਾ, ਹੁੰਦਾ ਹੀ ਆ ਮਾੜਾ ਜਿਹਾ ਮਾਵਾਂ ਨੂੰ ਐ।
ਪਾ ਲਿਓ ਪੁੱਤ ਧਿਆਨ ਨਾਲ।
ਭੈਣੇ, ਮੈਂ ਕਿ ਤੂੰ ਰੇਲ ਚਾਰਜ ਕਰਦੀ ਹੁੰਦੀ ਚੱਲ। ਮੇਰੀ ਵੀਡੀਓ ਨਾ ਮੈਂ ਮੇਰੀ ਬਣਾ ਦੇ। ਬਣਾ ਬਣਾ ਇਹਦੇ ਸਮਾਰ ਕੇ ਜ਼ੂਮ ਕਰਕੇ ਲਾ ਇਹਦੇ।
ਤਾਂ ਕਰਦੇ ਬੈਟਰੀ। ਬੋਲੇ ਸੋਨੇ ਤਾਂ ਬਣਾ ਦੋ।
ਬੋਲੇ ਸੋਨਿਹਾਲ।
ਸਤਿ ਸ੍ਰੀ ਅਕਾਲ। ਇੱਥੇ ਰਾਤ ਦੇ ਵੱਜ ਗਏ ਸੀ ਇੱਕ ਤੇ ਆਪਾਂ ਪਿੰਡ ਨੂੰ ਵਾਪਸ ਆ ਰਹੇ ਸੀਗੇ ਤੇ ਤਕਰੀਬਨ ਦੋ ਕੁ ਵਜੇ ਘਰੇ ਆਪਾਂ ਪਹੁੰਚ ਗਏ ਸੀਗੇ। ਤੇ ਅੱਜ ਵਾਲੇ ਬਲੌਗ the and ਆਪਾਂ ਇੱਥੇ ਕਰਦੇ, ਮਿਲਦੇ ਆਂ ਕੱਲ ਨਵੇਂ ਬਲੌਗ ਨਾਲ, ਨਵੀਆਂ ਗੱਲਾਂ ਬਾਤਾਂ।